ਹਾਂਜੀ, ਨੌਵੀਂ ਦੇ ਪਿਆਰੇ ਵਿਦਿਆਰਥੀਓ, ਬੇਟਾ ਅੱਜ ਤੁਹਾਡੀ ਆਪਾਂ ਛੇਵੀਂ ਵਰਕਸ਼ੀਟ ਦਾ ਸੋਲਿਊਸ਼ਨ ਲੈ ਕੇ ਆਏ ਹਾਂ। ਇੱਕ ਇਹਦੇ ਵਿੱਚ ਇਹ ਜ਼ਰੂਰ ਦੱਸ ਦਈਏ ਵੀ ਇਹਦੇ ਵਿੱਚ ਪਰਸੈਂਟੇਜ ਤੇ ਫ੍ਰੈਕਸ਼ਨ ਵਾਲੇ ਟੌਪਿਕ ਨੇ, ਤੇ ਇਹ ਟੌਪਿਕ ਬੇਟਾ ਏਟਥ ਕਲਾਸ ਦੇ ਵਿੱਚ ਵੀ ਨੇ, ਸੈਵਨਥ ਦੇ ਵਿੱਚ ਵੀ ਨੇ। ਤਾਂ ਜੇ ਹੋ ਸਕੇ ਤਾਂ ਤੁਸੀਂ ਏਟਥ ਤੇ ਸੈਵਨਥ ਦੀ ਜਿਹੜੇ ਬੱਚੇ ਥੋੜ੍ਹੇ ਜਿਹੇ ਪੜ੍ਹਾਈ 'ਚ ਢਿੱਲੇ ਨੇ, ਉਹ ਇਹਨਾਂ ਦੋ ਜਮਾਤਾਂ ਦੇ ਵੀਡੀਓ ਵੀ ਜ਼ਰੂਰ ਦੇਖ ਲਿਓ, ਤੇ ਨਾਲ ਤੁਸੀਂ ਪੰਜਵੀਂ ਆਪਦੀ ਜਿਹੜੀ ਵਰਕਸ਼ੀਟ ਦਾ ਸੋਲਿਊਸ਼ਨ ਸੀ ਉਹ ਵੀ ਨਾਲ ਹੀ ਦੇਖ ਲੈਣਾ ਗਾ, ਤਾਂ ਕਿ ਤੁਹਾਡੀ ਟੈਸਟ ਦੀ ਤਿਆਰੀ ਵਧੀਆ ਹੋ ਸਕੇ। ਪਹਿਲੇ ਇਹ ਸਵਾਲ ਹੈ ਜ਼ੀਰੋ ਪੁਆਇੰਟ ਜ਼ੀਰੋ ਅਠਾਰਾਂ ਅਠਾਰਾਂ ਹੈ ਜਿਹੜਾ, ਉਹਨੂੰ ਐਕਸਪ੍ਰੈਸ ਕਰਨਾ ਫਰੈਕਸ਼ਨਲ ਫਾਰਮ ਦੇ ਵਿੱਚ। ਫਰੈਕਸ਼ਨਲ ਦਾ ਮਤਲਬ ਹੁੰਦਾ ਬਟਿਆਂ ਦੇ ਰੂਪ ਵਿੱਚ, ਬਟੇ ਮਤਲਬ ਪੰਜਾਬੀ 'ਚ ਬੋਲਦੇ ਭਿੰਨ ਰੂਪ। ਤਾਂ ਮੈਨੂੰ ਉਹਨਾਂ ਵੀਡੀਓ ਦੇ ਵਿੱਚ ਵੀ ਕਲੀਅਰ ਕੀਤਾਗਾ, ਜਦੋਂ ਪਰਸੈਂਟੇਜ ਲੱਗੀ ਹੋਵੇ, ਜਿਵੇਂ ਇੱਥੇ ਲੱਗਿਆ ਹੋਇਆ ਪਰਸੈਂਟ, ਤੇ ਆਪਾਂ ਇਹ ਹਟਾਉਣਾ ਹੋਵੇ, ਮਤਲਬ ਬਿਨਾਂ ਪਰਸੈਂਟ ਤੋਂ ਲਿਖਣਾ, ਤਾਂ ਬਟੇ ਕਿੰਨਾ ਹੋ ਜਾਂਦਾ? ਸੌ। ਤੇ ਜੇ ਆਪਾਂ ਲਾਉਣਾ ਹੋਵੇ, ਨਹੀਂ ਲੱਗਿਆ, ਤਾਂ ਗੁਣਾ ਹੋ ਜਾਂਦਾ ਸੌ। ਇਹ ਚੀਜ਼ ਯਾਦ ਰੱਖਣੀ ਹੈ ਪਹਿਲਾਂ ਹੀ। ਜੇ ਪਰਸੈਂਟ ਲੱਗੀ ਹੈ, ਹਟਾਉਣੀ ਹੈ, ਤਾਂ ਭਾਗ ਕਰਨਾ, ਬਟੇ ਕਰਨਾ ਸੌ ਨਾਲ, ਤੇ ਜੇ ਨਹੀਂ ਲੱਗੀ, ਲਾਉਣੀ ਹੈ, ਤਾਂ ਸੌ ਨਾਲ ਗੁਣਾ ਕਰਨਾ। ਹੁਣ ਬਟੇ ਸੌ ਤਾਂ ਪਹਿਲਾਂ ਹੀ ਸੀ, ਇੱਕ, ਦੋ ਤੇ ਤਿੰਨ, ਤਿੰਨ ਡਿਜਿਟ ਨੇ ਮੇਰੇ ਪੁਆਇੰਟ ਤੋਂ ਬਾਅਦ। ਲਓ ਜੀ, ਪੁਆਇੰਟ ਹਟਾਤਾ, ਸੌ ਬਟੇ ਪਹਿਲਾਂ ਹੀ ਸੀ। ਹੁਣ ਜਿਹੜਾ ਪੁਆਇੰਟ ਹਟਾਇਆ, ਪੁਆਇੰਟ ਦੇ ਮਗਰ ਕਿੰਨੇ ਅੱਖਰ ਨੇ, ਕਿੰਨੇ ਅੰਕ ਨੇ? ਤਿੰਨ। ਤਿੰਨ ਅੰਕਾਂ ਤੋਂ ਭਾਵ ਬਟੇ ਤਿੰਨ ਜ਼ੀਰੋਆਂ ਹੋਰ ਲਾ ਦਿਓ ਬਸ। ਜੇ ਪਹਿਲਾਂ ਨਾ ਹੁੰਦੀਆਂ ਤਾਂ ਏਕਾ ਲਾ ਕੇ ਤਿੰਨ ਜ਼ੀਰੋਆਂ ਲਾ ਆਂਦੇ। ਜੇ ਪਹਿਲਾਂ ਹੈਗਾ ਸੀ ਸੌ ਸੀ, ਤਾਂ ਉਹਦੇ ਨਾਲ ਕਿੰਨੀਆਂ ਜ਼ੀਰੋ ਲਾ ਦਿਓ? ਜਿੰਨੇ ਪੁਆਇੰਟ ਤੋਂ ਬਾਅਦ ਅੰਕ ਨੇ। ਤਿੰਨ ਅੰਕ ਸੀ, ਜ਼ੀਰੋ, ਇੱਕ ਤੇ ਅੱਠ। ਤਾਂ ਆਨਸਰ ਬਣ ਗਿਆ ਅਠਾਰਾਂ ਬਟੇ ਇੱਕ ਲੱਖ। ਅਠਾਰਾਂ ਬਟੇ ਇੱਕ ਲੱਖ ਭਾਵ ਤੀਜੀ ਆਪਸ਼ਨ। ਸਮਝ ਲੱਗ ਗਿਆ? The price of a fridge is rupees sixteen thousand. Sale tax ਲੱਗ ਗਿਆ ਪੰਦਰਾਂ ਪਰਸੈਂਟ। ਟੋਟਲ ਅਮਾਉਂਟ ਲੱਭਣੀ ਹੈ ਵੀ Arun have to pay. Fridge ਸੋਲਾਂ ਹਜ਼ਾਰ ਦਾ ਪੰਦਰਾਂ ਪਰਸੈਂਟ ਲੱਗ ਗਿਆ ਟੈਕਸ, ਅਰੁਣ ਨੂੰ ਕਿੰਨੇ ਪੈਸੇ ਦੇਣੇ ਪੈਣਗੇ? ਸੌਖਾ ਤਰੀਕਾ ਕੀ ਹੈ? ਪਹਿਲਾਂ ਟੈਕਸ ਕੱਢ ਲਓ। ਟੈਕਸ ਕਿਵੇਂ ਨਿਕਲਦਾ? ਸੋਲਾਂ ਹਜ਼ਾਰ ਦਾ ਪੰਦਰਾਂ ਪਰਸੈਂਟ, ਦਾ ਮਤਲਬ ਗੁਣਾ ਪੰਦਰਾਂ ਪਰਸੈਂਟ। ਹਟਾਉਣਾ ਹੈ, ਹਟਾਉਣਾ ਹੈ ਤਾਂ ਬਟੇ ਕਿੰਨਾ ਲੱਗੂਗਾ? ਸੌ ਲੱਗੂ। ਪਹਿਲੇ ਸਵਾਲ 'ਚ ਤੁਹਾਨੂੰ ਦੱਸਤਾ, ਸੋਲਾਂ ਗੁਣਾ ਪੰਦਰਾਂ ਹੁੰਦਾ ਦੋ ਸੌ ਚਾਲੀ, ਨਾਲ ਲੱਗ ਗਈ ਜ਼ੀਰੋ ਆ ਵਾਲੀ, ਚੌਵੀ ਸੌ ਰੁਪਏ। ਤਾਂ ਕੁੱਲ ਕਿੰਨੇ ਪੈਸੇ ਦੇਣੇ ਪੈਣਗੇ ਫਰਿੱਜ ਦੀ ਕੁੱਲ ਕੀਮਤ। ਤਾਂ ਕੁੱਲ ਕੀਮਤ ਕਿੰਨੀ ਹੋ ਗਈ? ਸੋਲਾਂ ਹਜ਼ਾਰ ਜੋੜ ਚੌਵੀ ਸੌ, ਅਠਾਰਾਂ ਹਜ਼ਾਰ ਚਾਰ ਸੌ ਰੁਪਏ। ਤਾਂ ਅਠਾਰਾਂ ਹਜ਼ਾਰ ਚਾਰ ਸੌ ਭਾ ਪਹਿਲੀ ਆਪਸ਼ਨ ਤੇ ਟਿੱਕ ਲਗਾ ਦੇਣਾ ਅਠਾਰਾਂ ਹਜ਼ਾਰ ਚਾਰ ਸੌ ਤੇ। ਠੀਕ ਹੈ, ਜੇ ਵਧੀਆ ਲੱਗ ਰਿਹਾ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। If you had rupees ਪੰਜ ਸੌ left after spending fifty percent of your money, how much did you have in the beginning? ਪੰਜਾਹ ਪਰਸੈਂਟ ਖਰਚਾ ਕਰਤਾ, ਪੰਜਾਹ ਪਰਸੈਂਟ ਖਰਚੇ ਦਾ ਭਾਵ ਹੈ ਪੰਜਾਹ ਪਰਸੈਂਟ ਬਚ ਗਿਆ। ਕੋਈ ਕੁੱਲ ਸੌ ਪਰਸੈਂਟ ਹੁੰਦਾ ਤੇ ਰੁਪਈਏ ਬਚਦੇ ਕਿੰਨੇ ਨੇ? ਕਹਿੰਦੇ ਪੰਜ ਸੌ। ਅੱਧੇ ਖਰਚ ਤੇ ਤਾਂ ਕੁੱਲ ਕਿੰਨੇ ਸੀ? ਸਿੰਪਲ ਜੀ ਗੱਲ ਹੈ, ਅੱਧੇ ਖਰਚ ਤੇ ਅੱਧੇ ਬਚ ਗਏ ਤਾਂ ਟੋਟਲ ਕਿੰਨੇ ਸੀ? ਪੰਜ ਸੌ, ਪੰਜ ਸੌ, ਹਜ਼ਾਰ। ਆ ਖਰਚ ਤੇ ਸੀ, ਆ ਕੀ ਸੀ? ਬਚਤ ਸੀ। ਤਾਂ ਟੋਟਲ ਕਿੰਨੇ ਸੀ? ਇੱਕ ਹਜ਼ਾਰ। ਇਹ ਤਾਂ ਹੋ ਗਿਆ ਆਪਣਾ ਸਰਲ ਮੈਥਡ। ਅਦਰਵਾਈਜ਼ ਮੈਥਡ ਕੀ ਸੀ? ਬਚਤ ਕਿੰਨੀ ਹੈ? ਪੰਜਾਹ ਖਰਚਾ ਤਾਂ ਪੰਜਾਹ ਪਰਸੈਂਟ ਕੀ ਹੈ? ਬਚਤ। ਕਿਹਦਾ? ਕੁੱਲ ਆਮਦਨ ਦਾ। ਕਿਹਦਾ? ਕੁੱਲ ਆਮਦਨ ਦਾ। ਕੁੱਲ ਆਮਦਨ ਨੂੰ ਮੈਂ ਮੰਨ ਲਿਆ ਐਕਸ ਪੰਜਾਹ ਬਟੇ ਸੌ, ਕਿਉਂਕਿ ਪਰਸੈਂਟ ਹਟਾਉਣਾ। ਕਿੰਨੇ ਨੇ? ਪੰਜ ਸੌ। ਠੀਕ ਹੈ, ਇੱਕ ਬਟੇ ਦੋ, ਦੋ ਉੱਧਰ ਜਾ ਕੇ ਕੀ ਹੋ ਗਿਆ? ਗੁਣਾ ਦਾ। ਐਕਸ ਬਰਾਬਰ ਹੈ ਪੰਜ ਸੌ ਗੁਣਾ ਦੋ, ਪੰਜ ਸੌ ਗੁਣਾ ਦੋ ਕਿੰਨਾ ਹੁੰਦਾ? ਇੱਕ ਹਜ਼ਾਰ ਰੁਪਏ। ਕਲੀਅਰ? ਠੀਕ ਹੈ ਜੀ। ਧਿਆਨ ਨਾਲ ਚਿੱਤਰ ਨੂੰ ਦੇਖਣਾ, ਦੱਸਣਾ ਕਿੰਨੇ ਇੱਕ ਬਟਾ ਅੱਠ ਮਿਲ ਕੇ, ਕਿੰਨੇ ਇੱਕ ਬਟਾ ਅੱਠ ਨੂੰ ਜੋੜੀਏ ਵੀ ਕੀ ਬਣ ਜੇ ਇੱਕ ਬਟਾ ਦੋ। ਸ਼ਕਲ ਨੂੰ ਦੇਖਣਾ, ਇੱਕ ਬਟਾ ਅੱਠ ਇੰਨਾ ਹਿੱਸਾ ਜਿਹੜਾ ਮੈंने ਰੈੱਡ ਪੋਰਸ਼ਨ ਬਣਾਇਆ ਕੀ ਹੈ? ਇੱਕ ਬਟੇ ਅੱਠ ਹੈ। ਲਓ ਜੀ, ਇੱਕ ਬਟੇ ਅੱਠ, ਫਿਰ ਇੱਕ ਬਟੇ ਅੱਠ, ਫਿਰ ਇੱਕ ਬਟੇ ਅੱਠ, ਫਿਰ ਇੱਕ ਬਟੇ ਅੱਠ। ਕਿੰਨੇ ਹਿੱਸਿਆਂ ਨੇ ਮਿਲ ਕੇ ਬਣਾਤਾ ਇੱਕ ਬਟੇ ਦੋ? ਇੱਕ, ਦੋ, ਤਿੰਨ ਤੇ ਇੱਕ, ਚਾਰ। ਚਾਰ ਹਿੱਸੇ ਮਿਲ ਕੇ ਬਣਾਉਂਦੇ ਨੇ ਕੀ ਇੱਕ ਬਟੇ ਅੱਠ ਨੂੰ ਬਣਾਉਂਦੇ ਨੇ ਕਿੰਨਾ? ਇੱਕ ਬਟੇ ਦੋ। ਵੈਸੇ ਵੀ ਗੁਣਾ ਕਰਕੇ ਵੀ ਪਤਾ ਲੱਗ ਸਕਦਾ ਗਾ, ਚਾਰ ਨਾਲ ਗੁਣਾ ਕਰਾਂਗੇ, ਚਾਰ ਏਕਮ ਚਾਰ, ਅੱਠ ਦੂਣੀ ਦੋ। ਇੱਥੋਂ ਵੀ ਤੁਹਾਡਾ ਆਨਸਰ ਨਿਕਲ ਸਕਦਾ ਸੀ, ਪਰ ਸ਼ਕਲ ਦਿੱਤੀ ਸੀ ਤਾਂ ਤੁਹਾਡੇ ਲਈ ਕਾਫੀ ਈਜੀ ਸੀ। ਇਹ ਸਵਾਲ ਪਹਿਲਾਂ ਵੀ ਆਪਾਂ ਏਟਥ ਦੇ ਵਿੱਚ ਜਾਂ ਸੈਵਨਥ ਦੇ ਵਿੱਚ ਕੀਤਾ ਹੋਇਆ। ਪੰਜਵੀਂ ਵਰਕਸ਼ੀਟ ਦੇ ਵਿੱਚ ਤੁਸੀਂ ਯਕੀਨੀ ਦੇਖ ਸਕਦੇ ਹੋ। ਮੈਨੇ ਫਰੂਟ ਖਰੀਦੇ ਸਤਾਈ ਰੁਪਈਏ ਪੰਝੱਤਰ ਪੈਸਿਆਂ ਦੇ।
ਸਬਜ਼ੀਆਂ ਖਰੀਦੀਆਂ ਦਸ ਰੁਪਈਏ ਪੱਚੀ ਪੈਸੇ। ਤੁਸੀਂ ਕਹੋ ਪੱਚੀ ਪੈਸੇ ਕਿੱਦੋਂ ਆਏ? ਦਸ ਸਹੀ ਇੱਕ ਬਟਾ ਚਾਰ, ਤਾਂ ਇਹ ਹੁੰਦਾ ਦਸ ਪੁਆਇੰਟ ਪੱਚੀ। ਸਤਾਈ ਸਹੀ ਤਿੰਨ ਬਟਾ ਚਾਰ ਕਿੰਨਾ ਹੁੰਦਾ? ਸਤਾਈ ਪੁਆਇੰਟ ਪੰਝੱਤਰ। ਤਾਂ ਟੋਟਲ ਮੇਰਾ ਖਰਚਾ ਕਿੰਨਾ ਹੋ ਗਿਆ? ਜ਼ੀਰੋ ਜ਼ੀਰੋ, ਇੱਕ ਹਾਸਲ ਪੈ ਗਿਆ, ਅੱਠ ਤਿੰਨ, ਤਾਂ ਟੋਟਲ ਮੇਰਾ ਖਰਚਾ ਹੋ ਗਿਆ ਅਠੱਤੀ ਰੁਪਈਏ। ਤੇ ਦੁਕਾਨਦਾਰ ਨੂੰ ਮੈਂ ਕਿੰਨੇ ਰੁਪਈਏ ਦਾ ਨੋਟ ਦਿੰਨਾ? ਪੰਜਾਹ ਰੁਪਈਏ ਦਾ। ਖਰਚਾ ਕਿੰਨਾ ਹੋਇਆ? ਅਠੱਤੀ ਰੁਪਈਏ। ਤਾਂ ਪਿੱਛੇ ਕਿੰਨੇ ਬਚ ਗਏ? ਬਾਰਾਂ ਰੁਪਏ। ਬਾਰਾਂ ਰੁਪਏ ਦਾ ਭਾਵ ਹੈ ਆਪਸ਼ਨ ਨੰਬਰ ਦੋ। ਠੀਕ ਹੈ ਜੀ। ਚਿੱਤਰ ਵਿੱਚ ਬਿਨਾਂ ਰੰਗ ਵਾਲੇ ਭਾਗਾਂ ਲਈ ਦਸ਼ਮਲਵ ਦੀ ਸੰਖਿਆ ਲਿਖੋ। ਬਿਨਾਂ ਰੰਗ ਵਾਲੇ ਸੱਤ ਭਾਗ ਨੇ ਬਿਨਾਂ ਰੰਗ ਵਾਲੇ। ਟੋਟਲ ਕਿੰਨੇ ਨੇ? ਜਿਹੜੇ ਰਹਿ ਗਏ ਬਸ ਉਹ ਗਿਣ ਲਓ। ਇੱਕ ਮਿੰਟ ਜੀ, ਸੱਤ ਸੀਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਤੇ ਦਸ, ਸੱਤ ਰੰਗ ਵਾਲੇ ਸੀ। ਟੋਟਲ ਕਿੰਨੇ ਸੀ? ਦਸ। ਤਾਂ ਸੱਤ ਬਟੇ ਦਸ ਕਿੰਨਾ ਹੁੰਦਾ? ਜ਼ੀਰੋ ਪੁਆਇੰਟ ਸੱਤ। ਤਾਂ ਜ਼ੀਰੋ ਪੁਆਇੰਟ ਸੱਤ ਭਾਵ ਤੀਜੀ ਆਪਸ਼ਨ ਤੇ ਟਿੱਕ ਤੁਸੀਂ ਨੇ ਲਗਾ ਦੇਣਾ। Which statement is incorrect? ਗਲਤ ਪੁੱਛਿਆ ਕਿਹੜੀ ਹੈ? ਆਹ ਸ਼ਕਲ ਬਣੀ ਵੀ ਆਪਣੇ ਕੋਲੇ, ਇਹਦੇ ਵਿੱਚ ਦੇਖੋ ਪੁੱਤ, ਇੱਧਰ ਨੂੰ ਕਿੰਨੇ ਨੇ? ਦਸ ਡੱਬੀਆਂ ਨੇ। ਇੱਧਰ ਨੂੰ ਵੀ ਕਿੰਨੀਆਂ ਡੱਬੀਆਂ ਨੇ? ਗਿਣ ਲਿਓ, ਦਸ ਨੇ। ਦਸ ਬਾਈ ਦਸ ਭਾਵ ਕੁੱਲ ਡੱਬੀਆਂ ਕਿੰਨੀਆਂ ਨੇ? ਸੌ। ਦਸ ਗੁਣਾ ਦਸ ਬਰਾਬਰ ਹੈ ਸੌ ਡੱਬੀ ਹੈ। ਸੌ ਦੇ ਵਿੱਚੋਂ ਰੰਗ ਵਾਲੀ ਡੱਬੀ ਕਿੰਨੀ ਹੈ? ਆ ਸਾਰੀਆਂ ਰੰਗ ਵਾਲੀਆਂ ਨੇ, ਇਹ ਹੈਗੀਆਂ ਤਰਤਾਲੀ, ਬਿਨਾਂ ਰੰਗ ਵਾਲੀਆਂ ਹੈਗੀਆਂ ਸਤਵੰਜਾ। ਕਹਿੰਦੇ ਗ੍ਰਿਡ ਦਾ ਰੰਗਦਾਰ ਭਾਗ ਦਾ ਦਸ਼ਮਲਵ ਰੂਪ ਜ਼ੀਰੋ ਪੁਆਇੰਟ ਤਰਤਾਲੀ ਹੈ, ਬਿਲਕੁਲ ਠੀਕ ਹੈ। ਤਰਤਾਲੀ ਨੇ, ਟੋਟਲ ਕਿੰਨੀਆਂ ਨੇ? ਸੌ, ਤਾਂ ਬਣ ਗਿਆ ਜ਼ੀਰੋ ਪੁਆਇੰਟ ਤਰਤਾਲੀ। ਤਾਂ ਰੰਗ ਵਾਲੇ ਕਿੰਨੀਆਂ? ਜ਼ੀਰੋ ਪੁਆਇੰਟ ਤਰਤਾਲੀ, ਠੀਕ ਹੈ। ਗ੍ਰਿਡ ਦਾ ਰੰਗਦਾਰ ਭਾਗ ਦਾ ਫਰੈਕਸ਼ਨ ਰੂਪ ਕੀ ਹੈ? ਤਰਤਾਲੀ ਬਟੇ ਸੌ, ਇਹ ਵੀ ਠੀਕ ਹੈ, ਤਰਤਾਲੀ ਬਟੇ ਸੌ ਹੀ ਹੈ, ਸੌ ਚੋਂ ਤਰਤਾਲੀ ਹੈ। ਬਿਨਾਂ ਰੰਗ ਵਾਲਾ ਜ਼ੀਰੋ ਪੁਆਇੰਟ ਸਤਵੰਜਾ, ਕਿਉਂਕਿ ਸਤਵੰਜਾ ਡੱਬੀਆਂ ਸੀ, ਕਿੰਨਿਆਂ ਚੋਂ ਸੀ? ਸੌ ਚੋਂ, ਤਾਂ ਬਣ ਗਿਆ ਜ਼ੀਰੋ ਪੁਆਇੰਟ ਸਤਵੰਜਾ। ਤੀਜਾ ਕਥਨ ਵੀ ਠੀਕ ਹੈ। ਫਰੈਕਸ਼ਨਲ ਭਾਗ ਅਨਸ਼ੇਡਡ, ਅਨਸ਼ੇਡਡ ਬਿਨਾਂ ਰੰਗਿਆ, ਬਿਨਾਂ ਰੰਗੇ ਤਾਂ ਸਤਵੰਜਾ ਨੇ, ਇਹਨਾਂ ਨੇ ਕਿੰਨੇ ਲਿਖਤੇ? ਤਰਤਾਲੀ। ਤੋ ਇਹ ਤੁਹਾਡਾ ਕੀ ਹੋ ਗਿਆ? ਗਲਤ। ਤੇ ਗਲਤ ਹੀ ਪੁੱਛਿਆ ਸੀ, ਤਾਂ ਗਲਤ ਕਿੰਨਵਾਂ ਗਾ? ਚੌਥਾ।
ਅੱਗੇ ਅੱਠਵਾਂ ਸਵਾਲ ਹੈ, ਸੰਖਿਆ ਪੁੱਛੀ ਹੈ ਜ਼ੀਰੋ ਪੁਆਇੰਟ ਸੱਤ ਛੇ ਦੋ ਪੰਜ, ਕਹਿੰਦੇ ਇਹਨਾਂ ਚੋਂ ਕਿਹਦੇ ਵਿਚਕਾਰ ਹੈ? ਬੜਾ ਸੌਖਾ ਤਰੀਕਾ ਦੱਸ ਦਿੰਦੇ ਤੁਹਾਨੂੰ। ਮੰਨ ਲਓ ਪਹਿਲੀਆਂ ਦੋ ਰਕਮਾਂ ਨੇ, ਕੀ ਕਹਿੰਦੇ ਇਹਨਾਂ ਦੇ ਵਿਚਕਾਰ ਹੈਗਾ? ਪੁਆਇੰਟ ਤੋਂ ਬਾਅਦ ਟੋਟਲ ਗਿਣੋ ਕਿੰਨੇ ਅੱਖਰ ਨੇ, ਇੱਕ, ਦੋ, ਤਿੰਨ ਤੇ ਇੱਕ ਚਾਰ, ਤਾਂ ਇਹਦੇ ਮਗਰ ਉੱਨੀ ਜ਼ੀਰੋਆਂ ਲਾ ਲਓ ਤਾਂ ਕਿ ਚਾਰ ਪੂਰੇ ਕਰ ਦਿਓ। ਦੇਖੋ ਇਹਨਾਂ ਦੇ ਵਿਚਕਾਰ ਆਉਂਦਾ? ਨਹੀਂ ਆਉਂਦਾ, ਕਿਉਂਕਿ ਛਿਹੱਤਰ ਸੌ ਤੋਂ ਵੱਡਾ ਹੈਗਾ ਛਿਹੱਤਰ ਸੌ ਪੱਚੀ। ਦੂਜੀ ਰਕਮ ਦੇਖੋ, ਦੇਖੋ ਮੈਂ ਪਹਿਲਾਂ ਹੀ ਚਾਰ ਚਾਰ ਪੂਰੇ ਕਰੀ ਜਾਂਦਾ, ਇਹ ਤਾਂ ਦੋਨੋਂ ਹੀ ਵੱਡੇ ਨੇ, ਇਹਨਾਂ 'ਚ ਵੀ ਨਹੀਂ ਹੋ ਸਕਦਾ। ਜ਼ੀਰੋ ਪੁਆਇੰਟ ਛਿਹੱਤਰ, ਤੀਜਾ ਦੇਖ ਰਿਹਾ ਮੈਂ, ਇਹਨਾਂ 'ਚ ਆਉਂਦਾ? ਇਹਨਾਂ ਦੋਨਾਂ ਤੋਂ ਵੱਡਾ ਛਿਹੱਤਰ ਪੱਚੀ, ਵਿੱਚ ਨਹੀਂ ਆ ਸਕਦਾ। ਚੌਥੀ ਰਕਮ ਦੇਖੋ, ਜ਼ੀਰੋ ਪੁਆਇੰਟ ਛਿਹੱਤਰ, ਜ਼ੀਰੋ ਪੁਆਇੰਟ ਸੱਤ ਛੇ ਤਿੰਨ ਜ਼ੀਰੋ। ਹਾਂਜੀ, ਇਹ ਰਕਮ ਇਹਦੇ ਵਿੱਚ ਆਉਂਦੀ ਹੈ ਚੌਥੇ ਦੇ ਵਿੱਚ, ਕਿਉਂਕਿ ਛਿਹੱਤਰ ਸੌ ਤੋਂ ਲੈ ਕੇ ਛਿਹੱਤਰ ਸੌ ਤੀਹ ਦੇ ਵਿੱਚ ਆਉਂਦਾ ਛਿਹੱਤਰ ਸੌ ਪੱਚੀ। ਤਾਂ ਆਨਸਰ ਕਿੰਨਾ ਵਾ ਬਣ ਗਿਆ ਤੁਹਾਡਾ? ਚੌਥਾ। ਸੰਖਿਆਵਾਂ ਕੀ ਨੇ? Inverse proportional. Inverse proportional ਦਾ ਮਤਲਬ ਕੀ ਹੁੰਦਾ? ਜੇ ਕੋਈ ਚੀਜ਼ ਦੁੱਗਣੀ ਹੁੰਦੀ ਹੈ ਤਾਂ ਦੂਜੀ ਚੀਜ਼ ਅੱਧੀ ਰਹਿ ਜਾਂਦੀ ਹੈ। ਤਿੰਨ ਬੰਦੇ ਸੀ ਤਾਂ ਦੋ ਆਨਸਰ ਆ ਰਿਹਾ ਸੀ, ਹੁਣ ਡੇਢ ਰਹਿ ਗਿਆ, ਤਿੰਨ ਦਾ ਅੱਧਾ ਡੇਢ, ਇੱਕ ਪੁਆਇੰਟ ਪੰਜ, ਤਾਂ ਦੋ ਦਾ ਕੀ ਹੋ ਜਾਊਗਾ? ਇੱਥੇ ਅੱਧਾ ਹੋਇਆ ਤੇ ਇੱਥੇ ਕੀ ਹੋਊਗਾ? ਦੁੱਗਣਾ। ਦੁੱਗਣਾ ਵਾ, ਦੋ ਦਾ ਦੁੱਗਣਾ ਕਿੰਨਾ ਬਣ ਗਿਆ? ਚਾਰ। ਤਾਂ ਆਨਸਰ ਕੀ ਆਊਗਾ? ਚਾਰ। ਤਰੀਕਾ ਕੀ ਹੁੰਦਾ? ਇਹਨਾਂ ਦੋਨਾਂ ਦੀ ਗੁਣਾ ਤੇ ਇਹਨਾਂ ਦੋਨਾਂ ਦੀ ਗੁਣਾ ਬਰਾਬਰ ਹੁੰਦੀ ਹੈ। ਇਹਨਾਂ ਦੋਨਾਂ ਦਾ ਗੁਣਾ ਦੀ ਭਾਵ ਡੇਢ ਗੁਣਾ ਦੋ ਐਕਸ ਬਰਾਬਰ ਹੁੰਦਾ ਤਿੰਨ ਗੁਣਾ ਦੋ। ਠੀਕ ਹੈ ਜੀ। ਪਹਿਲੇ ਦੋਨਾਂ ਦੀ ਗੁਣਾ ਤੇ ਮਗਰਲੇ ਦੋਨਾਂ ਦੀ ਗੁਣਾ ਆਪਸ ਵਿੱਚ ਬਰਾਬਰ ਹੁੰਦੇ। ਐਕਸ ਬਰਾਬਰ ਹੋ ਗਿਆ ਤਿੰਨ ਗੁਣਾ ਦੋ ਬਟੇ ਇੱਕ ਪੁਆਇੰਟ ਪੰਜ। ਪੰਦਰਾਂ ਇੱਕ ਪੰਦਰਾਂ, ਪੰਦਰਾਂ ਦੂਣੀ ਤੀਹ, ਦੋ ਦੂਣੀ ਚਾਰ। ਦੋਨੇ ਤਰੀਕੇ ਨਾਲ ਮੈਂ ਤੁਹਾਨੂੰ ਸਮਝਾਤਾ ਐਕਸ ਦਾ ਮੁੱਲ ਕਿੰਨਾ ਆਉਣਾ ਹੈ? ਚਾਰ, ਭਾਵ ਚੌਥੀ ਆਪਸ਼ਨ। ਸਮਝ ਲੱਗ ਰਿਹਾ? ਠੀਕ ਹੈ। ਜੇ ਲੱਗ ਰਿਹਾ ਤਾਂ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ ਤੇ ਚੈਨਲ ਸਬਸਕ੍ਰਾਈਬ ਕਰ ਲਿਓ। X ਅਤੇ Y ਸਿੱਧੇ ਅਨੁਪਾਤ 'ਚ ਨੇ, ਡਾਇਰੈਕਟਲੀ ਪ੍ਰੋਪੋਰਸ਼ਨਲ ਨੇ। X ਕਿੰਨਾ ਹੈ? ਤੇਰਾਂ, Y ਕਿੰਨਾ ਹੈ? ਉਨਤਾਲੀ। ਦੱਸੋ ਕਿਹੜਾ ਜੋੜਾ ਸੰਭਵ ਨਹੀਂ ਹੈ? ਤੇਰਾਂ ਉਨਤਾਲੀ। ਤੇਰਾਂ ਉਨਤਾਲੀ ਦਾ ਭਾਵ ਕੀ ਹੋ ਗਿਆ? ਜੇ ਮੈਂ ਰੇਸ਼ੋ ਕੱਢ ਲਾਂ, ਸਿੱਧਾ ਅਨੁਪਾਤ ਲਿਖਿਆ, ਇੱਦਾਂ ਰੇਸ਼ੋ ਦਾ ਸਿੰਬਲ ਹੁੰਦਾ ਠੀਕ ਹੈ, ਤਾਂ ਕਿੰਨੀ ਰੇਸ਼ੋ ਬਚ ਗਈ? ਇੱਕ ਰੇਸ਼ੋ ਤਿੰਨ, ਕਿਉਂ ਤੇਰਾਂ ਏਕਮ ਤੇਰਾਂ, ਤੇਰਾਂ ਦੂਣੀ ਛੱਬੀ, ਤੇਰਾਂ ਤੀਆ ਉਨਤਾਲੀ। ਤਾਂ ਆਹ ਠੀਕ ਹੈ। ਇਹਨਾਂ ਨੇ ਪੁੱਛਿਆ ਜੀ ਗਲਤ, ਇਹ ਤਾਂ ਠੀਕ ਹੈ। ਸਤਾਰਾਂ ਇਕਵੰਜਾ, ਸਤਾਰਾਂ ਏਕਮ ਸਤਾਰਾਂ, ਸਤਾਰਾਂ ਦੂਣੀ ਚੌਂਤੀ, ਸਤਾਰਾਂ ਤੀਆ ਇਕਵੰਜਾ, ਇਹ ਵੀ ਠੀਕ ਹੈ। ਛੇ ਏਕਮ ਛੇ, ਛੇ ਦੂਣੀ ਬਾਰਾਂ, ਛੇ ਤੀਏ ਅਠਾਰਾਂ, ਇਹਦੀ ਵੀ ਰੇਸ਼ੋ, ਤਿੰਨਾਂ ਦੀ ਰੇਸ਼ੋ, ਪਹਿਲੇ ਦੀ, ਦੂਜੇ ਦੀ ਤੇ ਚੌਥੇ ਦੀ ਇੱਕ ਰੇਸ਼ੋ ਤਿੰਨ ਹੈ, ਪਰੰਤੂ ਤੀਜੇ ਦੀ ਤਿੰਨ ਰੇਸ਼ੋ ਇੱਕ ਹੈ। ਇੱਕ ਰੇਸ਼ੋ ਤਿੰਨ ਤੇ ਤਿੰਨ ਰੇਸ਼ੋ ਇੱਕ 'ਚ ਫਰਕ ਹੁੰਦਾ ਹੈ। ਤਾਂ ਸੰਭਵ ਨਹੀਂ ਦਾ ਮਤਲਬ ਆਨਸਰ ਕਿਹੜਾ ਦੇਣਾ? ਤੀਜੀ ਆਪਸ਼ਨ। ਠੀਕ ਹੈ ਜੀ। ਇੱਕ ਕਾਰ ਕਵਰ ਕਰਦੀ ਹੈ ਡਿਸਟੈਂਸ ਕਿੰਨਾ? ਇੱਕ ਸੌ ਅੱਸੀ ਕਿਲੋਮੀਟਰ। ਕਿੰਨੇ ਘੰਟਿਆਂ 'ਚ? ਚਾਰ 'ਚ। ਐਵਰੇਜ ਸਪੀਡ ਪੁੱਛੀ ਹੈ, ਐਮ ਵਟੇ ਐਸ, ਇਹਦਾ ਮਤਲਬ ਕੀ ਹੈ? ਮੀਟਰ ਪ੍ਰਤੀ ਸੈਕਿੰਡ। ਤਾਂ ਦੋਨੋਂ ਚੀਜ਼ਾਂ ਮੀਟਰਾਂ ਤੇ ਸੈਕਿੰਡਾਂ 'ਚ ਬਣਾ ਲਓ। ਇੱਕ ਸੌ ਅੱਸੀ ਕਿਲੋਮੀਟਰ, ਇੱਕ ਕਿਲੋਮੀਟਰ 'ਚ ਹਜ਼ਾਰ ਮੀਟਰ ਹੁੰਦੇ ਨੇ। ਤਾਂ ਲਓ ਜੀ, ਆਹ ਬਣ ਗਏ ਮੀਟਰ। ਘੰਟੇ, ਘੰਟਿਆਂ ਦੇ ਬਣਾ ਦਿਓ ਸਕਿੰਟ। ਚਾਰ ਘੰਟੇ, ਇੱਕ ਘੰਟੇ 'ਚ ਸੱਠ ਹੁੰਦੇ ਨੇ ਮਿੰਟ, ਮਿੰਟ ਬਣ ਗਏ ਗੁਣਾ ਸੱਠ, ਹੁਣ ਕੀ ਬਣ ਗਏ? ਸੈਕਿੰਡ ਬਣ ਗਏ। ਦੋਨਾਂ ਨੂੰ ਕਰ ਦਿਓ ਭਾਗ। ਦੁਬਾਰਾ ਲਿਖ ਦਿੰਦਾ, ਅਠਾਰਾਂ ਜ਼ੀਰੋ ਜ਼ੀਰੋ ਜ਼ੀਰੋ, ਭਾਗ ਕਰ ਦਿਓ ਕਿਹਦੇ ਨਾਲ? ਸਮੇਂ ਨਾਲ। ਇਹ ਹੋ ਗਈ ਦੂਰੀ ਬਟੇ ਸਮਾਂ। ਦੂਰੀ ਬਟੇ ਸਮਾਂ ਆਪਾਂ ਨੂੰ ਕੀ ਪਤਾ ਕੀ ਨਿਕਲਦਾ ਹੁੰਦਾ ਹੈ? ਚਾਲ। ਸਮਾਂ ਕਿੰਨਾ? ਚਾਰ ਗੁਣਾ ਸੱਠ ਗੁਣਾ ਸੱਠ। ਆਹ ਸੱਠ ਮਿੰਟ ਨੇ, ਆਹ ਸੱਠ ਕੀ ਨੇ? ਸਕਿੰਟ। ਕਰਨ ਦੀ ਲੋੜ ਨਹੀਂ ਹੁੰਦੀ, ਸਿੱਧਾ ਲਿਖ ਦਿਓ। ਜ਼ੀਰੋ ਨਾਲ ਜ਼ੀਰੋ ਕੱਟ ਗਿਆ, ਜ਼ੀਰੋ ਨਾਲ ਜ਼ੀਰੋ ਕੱਟ ਗਿਆ। ਛੇ ਕਮ ਛੇ, ਛੇ ਤੀਆ ਅਠਾਰਾਂ, ਨਾਲ ਲੱਗ ਗਿਆ ਜ਼ੀਰੋ। ਛੇ ਕਮ ਛੇ ਪੰਜਾਹ, ਚਾਰ, ਦੋ ਤੇ ਕੱਟਿਆ ਦੋ, ਦੋ ਤੇ ਕੱਟਿਆ ਪੱਚੀ। ਕਿੰਨਾ ਆ ਗਿਆ ਜੀ? ਪੱਚੀ ਵੰਡੇ ਦੋ। ਪੱਚੀ ਨੂੰ ਦੋ ਤੇ ਵੰਡਾਂਗੇ ਤਾਂ ਕਿੰਨਾ ਰਹਿ ਜਾਂਦਾ? ਬਾਰਾਂ ਪੁਆਇੰਟ ਪੰਜ। ਤਾਂ ਆਨਸਰ ਆ ਗਿਆ ਤੁਹਾਡਾ ਬੜਾ ਸੌਖਾ, ਬਾਰਾਂ ਪੁਆਇੰਟ ਪੰਜ, ਦੂਜੀ option. If a man can finish a work in ten days, ਇੱਕ ਬੰਦਾ ਗਾ ਕਿੰਨੇ ਦਿਨ ਚ ਕੰਮ ਕਰਦਾ? ਦਸ ਡੇ 'ਚ। ਇੱਕ ਪੰਜਾਬੀ 'ਚ ਵੀ ਪੜ੍ਹ ਲਓ, ਇੱਕ ਆਦਮੀ ਇੱਕ ਕੰਮ ਦਸ ਦਿਨਾਂ 'ਚ ਪੂਰਾ ਕਰਦਾ, ਇੱਕ ਦਿਨ 'ਚ ਕਿੰਨਵਾਂ ਹਿੱਸਾ ਕਰੂਗਾ? ਸਿੱਧਾ ਹੀ ਹੈ, ਜੋ ਦਸ ਦਿਨਾਂ 'ਚ ਕੰਮ ਹੁੰਦਾ ਤਾਂ ਇੱਕ ਦਿਨ 'ਚ ਕਿੰਨਾ ਕੰਮ ਹੋਊਗਾ? ਦਸਵਾਂ ਹਿੱਸਾ। ਇਹ 'ਚ ਤਾਂ ਕੋਈ ਸਵਾਲ ਹੀ ਨਹੀਂ ਹੈ। ਤਾਂ ਇੱਕ ਦਿਨ 'ਚ ਕਿੰਨਾ ਹਿੱਸਾ ਪੂਰਾ ਕਰੂਗਾ?
ਦਸਵਾਂ ਹਿੱਸਾ, ਮਤਲਬ ਇੱਕ ਬਟੇ ਦਸ। ਕਿੰਨਵਾਂ ਹਿੱਸਾ ਪੂਰਾ ਕਰਨਾ ਹੈ? ਇੱਕ ਬਟੇ ਦਸ। ਠੀਕ ਹੈ ਜੀ। ਹੁਣ ਇਹਨੂੰ ਥੋੜ੍ਹਾ ਧਿਆਨ ਨਾਲ ਦੇਖਿਓ। ਕਹਿੰਦੇ ਕੀਬੋਰਡ ਹੈ ਜਿਹੜਾ ਤੁਸੀਂ ਪਿਆਨੋ ਵਜਾਉਂਦੇ ਹੁੰਦੇ ਹੋ, ਦੇਖਿਆ ਨਾ ਪਿਆਨੋ, ਹਾਰਮੋਨੀਅਮ ਸਕੂਲਾਂ ਦੇ ਵਿੱਚ ਸ਼ਬਦ ਗਾਇਨ ਦੇ ਵਿੱਚ ਵੀ ਵਰਤਿਆ ਜਾਂਦਾ। ਉਹਦੇ ਵਿੱਚ ਸੱਤ ਅਨੁਪਾਤ ਦਸ ਕੀ ਹੈ? ਕਾਲੇ ਅਤੇ ਚਿੱਟੇ। ਕਾਲੇ ਨੂੰ ਆਪਾਂ ਬਲੈਕ ਨਾਲ ਲਿਖ ਦਿੰਦੇ ਹਾਂ, ਮਗਰ ਆਪਾਂ ਵਾਈਟ ਨਾਲ ਲਿਖ ਦਿੰਦੇ ਹਾਂ। ਜੇ ਇਹਦਾ ਪੈਟਰਨ ਵੱਡਾ ਕਰ ਦਈਏ, ਇਹਦੇ ਸਾਈਜ਼ ਨੂੰ ਵਧਾ ਦਈਏ, ਸੁੱਚਾਂ ਵੱਧ ਜਾਣਗੀਆਂ, ਪਰ ਅਨੁਪਾਤ ਤਾਂ ਉਹੀ ਰਹੂ। ਦੱਸੋ, ਕਹਿੰਦੇ ਵੱਡੇ ਕੀਬੋਰਡ ਦੇ ਵਿੱਚ ਕੀ ਅਨੁਪਾਤ ਹੋਵੇਗਾ? ਇਹੀ ਅਨੁਪਾਤ ਹੋਊਗਾ। ਪਰ ਬੜੀ ਧਿਆਨ ਨਾਲ ਦੇਖਣ ਵਾਲੀ ਚੀਜ਼ ਹੈ ਜਿਹੜੀ ਇਹਨਾਂ ਨੇ ਜਾਣਬੁੱਝ ਕੇ ਉਲਝਾਈ ਹੈ। ਦੋਨਾਂ ਨੂੰ ਧਿਆਨ ਨਾਲ ਪੜ੍ਹੋ। ਪਹਿਲੇ ਦੇ ਵਿੱਚ ਅੱਗੇ ਕਾਲੇ ਲਿਖਿਆ, ਪਿੱਛੇ ਚਿੱਟੇ ਲਿਖਿਆ। ਇਹ ਕਿੰਨੀ ਰੇਸ਼ੋ ਸੀ? ਸੱਤ ਰੇਸ਼ੋ ਦਸ। ਹੁਣ ਇੱਥੇ ਕੀ ਲਿਖਿਆ? ਅੱਗੇ ਚਿੱਟੇ, ਪਿੱਛੇ ਕਾਲੇ। ਰੇਸ਼ੋ ਨੇ ਉਹੀ ਰਹਿਣਾ, ਪਰ ਹੁਣ ਜੋ ਚਿੱਟੇ ਮੂਹਰੇ ਆ ਗਏ ਤਾਂ ਮੂਹਰੇ ਕਿੰਨਾ ਆ ਗਿਆ? ਦਸ। ਪਿੱਛੇ ਕਿੰਨਾ ਵਗ ਗਿਆ? ਸੱਤ। ਤਾਂ ਤੁਸੀਂ ਦੂਜਾ ਆਨਸਰ ਲਾਉਣਾ, ਕਦੇ ਭੁਲੇਖੇ ਨਾਲ ਪਹਿਲਾ ਨਾ ਲਾ ਦਿਓ। ਤਾਂ ਦੂਜੇ ਆਨਸਰ ਤੇ ਟਿੱਕ ਲਾਉਣਾ, ਕਿਉਂਕਿ ਇਹਨਾਂ ਨੇ ਵੱਡੇ ਕੀਬੋਰਡ ਦੇ ਵਿੱਚ ਚਿੱਟੇ ਪਹਿਲਾਂ ਪੁੱਛਿਆ ਹੈ। ਇਹ ਪਹਿਲਾਂ, ਇਹ ਬਾਅਦ ਚ। ਇਹਨੂੰ ਇੱਕ ਨੰਬਰ ਦੇਣਾ, ਇਹਨੂੰ ਦੋ ਨੰਬਰ ਦੇਣਾ। ਉੱਪਰਲੇ ਚ ਉਲਟ ਸੀ, ਸੱਤ ਕਾਲੇ ਹੈ, ਦਸ ਕੀ ਹੈ? ਚਿੱਟੇ। ਤੋ ਦਸ ਚਿੱਟੇ, ਸੱਤ ਕਾਲੇ। ਇੱਕ ਟ੍ਰੇਨ ਦਾ ਮਾਡਲ ਇਹ ਵੀ ਆਪਾਂ ਕੀਤਾ ਵਾ, ਉਹਦੇ ਵਿੱਚ ਡੇਢ ਮੀਟਰ ਨੂੰ ਆਪਾਂ ਜ਼ੀਰੋ ਪੁਆਇੰਟ ਜ਼ੀਰੋ ਇੱਕ ਸੈਂਟੀਮੀਟਰ ਲਿਖਦੇ ਹਾਂ। ਮਤਲਬ ਵੱਡਾ ਮਾਡਲ ਹੈ, ਜਿਵੇਂ ਆਪਾਂ ਛੋਟਾ ਜਿਹਾ ਮੈਪ ਬਣਾ ਦਿੰਦੇ ਇੰਡੀਆ ਦਾ, ਐਂ ਤਾਂ ਨਹੀਂ ਵੀ ਇੰਡੀਆ ਉੱਡਾ ਕੁ ਹੈ, ਜਸਟ ਆਪਾਂ ਉਹਦੀ ਇੱਕ ਲੈਂਥ ਮੰਨ ਲੈਂਦੇ ਹਾਂ ਵੀ ਇੱਕ ਸੈਂਟੀਮੀਟਰ ਨੂੰ ਮੈਂ ਇੱਕ ਪੁਆਇੰਟ ਪੰਜ ਮੀਟਰ ਲੈ ਲਿਆ। ਹੁਣ ਮੇਰੇ ਕੋਲ ਟ੍ਰੇਨ ਕਿੰਨੀ ਲੰਬੀ ਹੈ? ਦੋ ਪੁਆਇੰਟ ਪੰਜ ਸੈਂਟੀਮੀਟਰ। ਮਤਲਬ ਇਹ ਜੇ ਜ਼ੀਰੋ ਪੁਆਇੰਟ ਜ਼ੀਰੋ ਇੱਕ ਜ਼ੀਰੋ ਜ਼ੀਰੋ ਇੱਕ ਲਈਏ ਤਾਂ ਕਿੰਨੇ ਵਾਰੀ ਆਊਗਾ? ਓਨੇ ਨੂੰ ਆਪਾਂ ਕਿੰਨੇ ਨਾਲ ਗੁਣਾ ਕਰ ਦਾਂਗੇ? ਡੇਢ ਮੀਟਰ ਨਾਲ। ਤਾਂ ਤਰੀਕਾ ਕੀ ਹੈ? ਡੇਢ ਢਾਈ ਸੈਂਟੀਮੀਟਰ ਨੂੰ ਕੀਤੇ ਵੰਡ ਦਿਓ? ਜ਼ੀਰੋ ਪੁਆਇੰਟ ਜ਼ੀਰੋ ਇੱਕ ਸੈਂਟੀਮੀਟਰ ਤੇ। ਇਹ ਵੀ ਸੈਂਟੀਮੀਟਰ ਸੀ। ਇਹ ਕੀ ਸੀ? ਮਾਡਲ ਦੀ ਲੰਬਾਈ। ਇਹ ਕੀ ਹੈ ਤੁਹਾਡੀ ਸਕੇਲ। ਪੁਆਇੰਟ ਹਟਾਵਾਂਗੇ ਤੇ ਇੱਥੇ ਨਾਲ ਜ਼ੀਰੋ ਲਾ ਦਿਓ, ਤਾਂ ਦੋਨਾਂ 'ਚ ਪੁਆਇੰਟ ਹਟਾ ਦਿਓ, ਕਿੰਨਾ ਬਣ ਗਿਆ? ਢਾਈ ਸੌ ਬਟੇ ਇੱਕ। ਮਤਲਬ ਕਿੰਨਾ ਆ ਗਿਆ? ਢਾਈ ਸੌ ਗੁਣਾ। ਤਾਂ ਢਾਈ ਸੌ ਦੋ ਸੌ ਪੰਜਾਹ ਆ ਗਿਆ। ਦੋ ਸੌ ਪੰਜਾਹ ਨੂੰ ਮੈਂ ਕਾਹਦੇ ਨਾਲ ਗੁਣਾ ਕਰ ਦੂੰ? ਡੇਢ ਮੀਟਰ ਨਾਲ। ਤੇ ਇੱਕ ਪੁਆਇੰਟ ਪੰਜ ਗੁਣਾ ਦੋ ਸੌ ਪੰਜਾਹ, ਦੋ ਸੌ ਪੰਜਾਹ ਇੱਕ ਦੋ ਸੌ ਪੰਜਾਹ, ਇਹ ਅੱਧਾ ਹੋ ਗਿਆ। ਅੱਧਾ ਮਤਲਬ ਇੱਕ ਸੌ ਪੱਚੀ, ਤਾਂ ਗੁਣਾ ਕਰਕੇ ਆ ਗਿਆ ਤਿੰਨ ਸੌ ਪਝੱਤਰ। ਨਾ ਪਤਾ ਲੱਗੇ ਦੇਸੀ ਢੰਗ ਨਾਲ ਗੁਣਾ ਜਦੋਂ ਮਰਜ਼ੀ ਕਰ ਲਓ, ਠੀਕ ਹੈ। ਤਾਂ ਲੰਬਾਈ ਕਿੰਨੀ ਆ ਗਈ ਟ੍ਰੇਨ ਦੀ? ਤਿੰਨ ਸੌ ਪਝੱਤਰ ਮੀਟਰ। ਜਾਂ ਸਿੱਧੇ ਅਨੁਪਾਤ ਨਾਲ ਵੀ ਕਰ ਸਕਦੇ ਸੀ ਵੀ ਜ਼ੀਰੋ ਪੁਆਇੰਟ ਜ਼ੀਰੋ ਇੱਕ ਸੈਂਟੀਮੀਟਰ ਬਰਾਬਰ ਹੈ ਇੱਕ ਪੁਆਇੰਟ ਪੰਜ ਮੀਟਰ। ਇੱਕ ਸੈਂਟੀਮੀਟਰ ਸੌ ਗੁਣਾ ਹੋ ਗਿਆ, ਤਾਂ ਸੌ ਗੁਣਾ ਕਿੰਨਾ ਹੁੰਦਾ? ਡੇਢ ਸੌ ਮੀਟਰ। ਤਾਂ ਹੁਣ ਢਾਈ ਸੈਂਟੀਮੀਟਰ ਦੀ ਟ੍ਰੇਨ ਹੈ, ਤਾਂ ਢਾਈ ਸੈਂਟੀਮੀਟਰ ਬਰਾਬਰ ਹੈ ਡੇਢ ਸੌ ਗੁਣਾ ਦੋ ਪੁਆਇੰਟ ਪੰਜ। ਉਹ ਵੀ ਤੁਹਾਡਾ ਆਨਸਰ ਕਿੰਨਾ ਆ ਜਾਣਾ? ਤਿੰਨ ਸੌ ਪਝੱਤਰ ਮੀਟਰ, ਭਾਵ ਚੌਥਾ ਆਨਸਰ। ਅੱਗੇ ਕਹਿੰਦੇ ਪਾਣੀ ਦੀ ਟੈਂਕੀ ਦਾ ਪਰਛਾਵਾਂ ਲੱਭਣਾ ਆਪਾਂ ਨੇ। ਕਿੰਨੀ ਲੰਬੀ ਹੈ ਪਾਣੀ ਦੀ ਟੈਂਕੀ? ਇੱਕੀ ਮੀਟਰ। ਟੈਂਕੀ ਨਹੀਂ ਹੈਗੀ, ਪਰਛਾਵਾਂ ਇੱਕੀ ਮੀਟਰ ਹੈ। ਧਿਆਨ ਨਾਲ ਦੇਖੋ, ਸ਼ਕਲ 'ਚ ਪਤਾ ਲੱਗਦਾ। ਪਰਛਾਵਾਂ ਕਿੰਨਾ? ਇੱਕੀ ਮੀਟਰ। ਤੇ ਟੈਂਕੀ ਕਹਿੰਦੇ ਕਿੰਨੀ ਉੱਚੀ ਹੈ? ਸ਼ਕਲ ਤੁਹਾਨੂੰ ਜ਼ੂਮ ਕਰਕੇ ਦਿਖਾਉਣੇ, ਇਹ ਤੋਂ ਬਾਅਦ ਸਮਝ ਲਓ ਪਹਿਲਾਂ। ਜੇ ਰੁੱਖ ਦਾ ਸਾਢੇ ਨੌ ਮੀਟਰ ਉੱਚਾ ਹੈ ਤੇ ਪਰਛਾਵਾਂ ਕਿੰਨਾ ਬਣਦਾ? ਅੱਠ ਮੀਟਰ। ਸਿੱਧਾ ਅਨੁਪਾਤ ਹੋ ਗਿਆ, ਲਿਖਿਆ ਵੀ ਹੈ ਸਿੱਧਾ ਅਨੁਪਾਤ। ਹੁਣ ਸ਼ਕਲ ਦੇਖੋ, ਮੰਨ ਲਓ ਕਹਿੰਦੇ ਆ ਦਰਖਤ ਸਾਢੇ ਨੌ ਮੀਟਰ ਸੀ ਉੱਚਾ, ਲਿਖਿਆ ਬਣਾ ਦੇਖੋ, ਇਹਨੇ ਕਿੰਨਾ ਪਰਛਾਵਾਂ ਬਣਾਤਾ? ਅੱਠ ਮੀਟਰ। ਹੁਣ ਜੇ ਪਰਛਾਵਾਂ ਇੱਕੀ ਮੀਟਰ ਬਣਦਾ, ਅੱਠ ਮੀਟਰ ਦਾ ਇੱਕੀ ਮੀਟਰ, ਤਾਂ ਸਾਢੇ ਨੌ ਮੀਟਰ ਦਾ ਟੈਂਕੀ ਕਿੰਨੀ ਉੱਚੀ ਹੋਵੇਗੀ? ਸਿੱਧੇ ਹੀ ਸਵਾਲ ਹੈ। X ਬਟੇ ਇੱਕੀ, ਲੰਬੇ ਨੂੰ ਮੈਨੇ ਪੈਵੇਂ ਲੋੜ ਪਰਛਾਈ ਨਾਲ ਭਾਗ ਕਰਤਾ, ਤਾਂ ਦੂਜੇ ਪਾਸੇ ਸਾਢੇ ਨੌ ਬਟੇ ਅੱਠ। ਇਹਦੇ ਵਿੱਚ ਵੀ ਮੈਨੇ ਲੰਬਾਈ ਨੂੰ ਨੀਚੇ ਪੈਵੇਂ ਚੀਜ਼ ਨਾਲ ਕਰਤਾ, ਭਾਗ ਕਰਤਾ, ਤਾਂ x ਕਿੰਨਾ ਹੋ ਗਿਆ? ਸਾਢੇ ਨੌ ਬਟੇ ਅੱਠ ਗੁਣਾ ਇੱਕੀ। ਸਾਢੇ ਨੌ ਬਟੇ ਅੱਠ ਗੁਣਾ ਇੱਕੀ ਜੋ ਤੁਸੀਂ ਹੱਲ ਕਰੋਗੇ, ਇੱਕੀ ਨਾਲ ਇੱਕ ਸੌ ਉਨਾਨਵੇਂ, ਇੱਕ ਸੌ ਨੜਿਨਵੇਂ ਪੁਆਇੰਟ ਪੰਜ, ਯਾਨੀ ਕਿ ਲਗਭਗ ਦੋ ਸੌ ਬਣ ਜੂਗਾ। ਜੋ ਦੋ ਸੌ ਨੂੰ ਅੱਠ 'ਤੇ ਵੰਡੋਗੇ ਤਾਂ ਤੁਹਾਡਾ ਆਨਸਰ ਲਗਭਗ ਲਗਭਗ ਪੱਚੀ ਆ ਜਾਊਗਾ। ਪੱਚੀ ਤੋਂ ਥੋੜ੍ਹਾ ਜਿਹਾ ਘੱਟ ਆਊ, ਕਿਉਂਕਿ ਦੋ ਸੌ ਤੋਂ ਥੋੜ੍ਹਾ ਜਿਹਾ ਘੱਟ ਹੈ, ਤਾਂ ਪੱਚੀ ਤੋਂ ਥੋੜ੍ਹਾ ਜਿਹਾ ਘੱਟ, ਪੱਚੀ ਤੋਂ ਥੋੜ੍ਹਾ ਜਿਹਾ ਘੱਟ ਕਿੰਨਾ ਕੁ ਹੋ ਜੂ? ਮਤਲਬ ਚੌਵੀ ਪੁਆਇੰਟ ਨੌ। ਤਾਂ ਪੰਦਰਵੇਂ ਦਾ ਆਨਸਰ ਕਿੰਨਾ ਲੈਣਾ? ਚੌਵੀ ਪੁਆਇੰਟ ਨੌ। ਉਮੀਦ ਆ ਤਾਂ ਸਾਰਾ ਤੁਹਾਨੂੰ ਸਮਝ ਲੱਗ ਗਿਆ ਹੋਊ। Thank you ਬੇਟਾ ਫॉर ਵਾਚਿੰਗ, thank you.